ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਮੁੱਦਿਆਂ ਦੀ, ਖਾਸ ਕਰਕੇ ਆ ਰਹੀਆਂ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਦੀ। ਇੱਕ ਖਬਰ ਜਿਹੜੀ ਕਿ MLA master Jagsir Singh ਦੇ ਨਾਲ ਜੁੜੀ ਹੈ। ਇੱਕ ਧਰਨੇ ਦੇ ਵਿੱਚ ਉਹ ਵੀ ਬੈਠੇ ਸੀ, ਇੱਕ ਧਰਨਾ ਲਾਇਆ ਗਿਆ ਸੀ ਕਿਸੇ ਮੰਗ ਨੂੰ ਲੈ ਕੇ, ਤਾਂ ਉੱਥੇ ਹੀ ਗੋਲੀ ਚੱਲ ਜਾਂਦੀ ਹੈ। ਤਿੰਨ ਵਾਰੀ ਫਾਇਰਿੰਗ ਹੁੰਦੀ ਹੈ, ਹਵਾ 'ਚ ਵੀ ਔਰ ਸਾਹਮਣੇ ਕੰਧ 'ਚ ਵੀ ਗੋਲੀ ਲੱਗੀ ਦੱਸੀ ਜਾਂਦੀ ਹੈ। ਉਸ ਦੀ ਵਜ੍ਹਾ ਕੀ ਸੀ ਤੇ ਮਾਸਟਰ ਜਗਸੀਰ ਸਿੰਘ ਨੇ ਜਿਹੜੀ ਕਹਾਣੀ ਦੱਸੀ ਹੈ, ਉਸ ਵਿੱਚ ਕਿੰਨਾ ਸੱਚ ਹੈ ਤੇ ਪੁਲਿਸ ਦੀ ਨਲਾਇਕੀ ਕਿੰਨੀ ਹੈ ਕਿ ਚੋਣ ਜਾਬਤਾ ਲੱਗਿਆ ਹੋਵੇ ਤੇ ਐਮਐਲਏ ਦੀ ਮੌਜੂਦਗੀ ਦੇ ਵਿੱਚ ਕੋਈ ਗੋਲੀ ਚਲਾ ਜਾਵੇ, ਇਹ ਕਿਵੇਂ ਤੇ ਕਾਨੂੰਨ ਹੈ ਜਿਹੜੀ ਹੈ ਧੱਜੀਆਂ ਉੱਡ ਰਹੀਆਂ ਨੇ, ਇਸ ਦੇ ਲਈ ਜ਼ਿੰਮੇਵਾਰ ਕੌਣ ਹੈ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਨਾਲ ਹੀ ਦੂਜੇ ਨੰਬਰ ਦੇ ਉੱਤੇ ਮਸਲਾ ਜਿਹੜਾ ਉਹ ਵੀ ਬੜਾ ਅਹਿਮ ਹੈ, ਗੰਭੀਰ ਹੈ, ਪੋਲਿਟਿਕਸ ਦੇ ਨਾਲ ਹੀ ਜੁੜਿਆ ਹੋਇਆ, ਉਸ ਦੇ ਉੱਤੇ ਚਰਚਾ ਕਰਾਂਗੇ ਕਿ ਜਿਹੜੀ ਵੱਖ-ਵੱਖ ਥਾਵਾਂ ਦੇ ਉੱਤੇ ਚਰਚਾਵਾਂ ਚੱਲ ਰਹੀਆਂ ਨੇ। ਤੇ ਨਾਲ ਹੀ ਜਿਹੜੀ ਇੱਕ ਮੁੱਦੇ ਦੀ ਗੱਲ ਕਰਾਂਗੇ ਕਿ ਜਿਹੜਾ ਗੁਰਮੀਤ ਖੁੱਡੀਆਂ ਮੰਤਰੀ ਦੀ ਹਾਜ਼ਰੀ ਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਇਮਾਨਦਾਰ ਮੰਤਰੀ ਨੂੰ ਤਾਂ ਤੁਸੀਂ ਟੰਗ ਦਿੱਤਾ, ਪਰ ਨਾਲ ਤੁਹਾਡੇ ਬਹਿ ਕੇ ਕਈ ਤੁਹਾਡੇ ਰੰਗ ਦੀਆਂ ਪੱਗਾਂ ਬੰਨ੍ਹ ਕੇ ਠੱਗੀਆਂ ਮਾਰਦੇ ਨੇ, ਚੋਰੀਆਂ ਕਰਦੇ ਨੇ, ਵੀਡੀਓ ਤੱਕ ਵਾਇਰਲ ਹੁੰਦੇ ਨੇ, ਉਹ ਵੀ ਤੁਹਾਡੇ ਨਾਲ ਬਹਿੰਦੇ ਨੇ। ਤੇ ਇਸ ਦੇ ਮਸਲੇ ਦੇ ਪਿੱਛੇ ਸੱਚਾਈ ਕੀ ਹੈ, ਘੇਰਿਆ ਜਿਹੜਾ ਜਾ ਰਿਹਾ ਲੋਕਾਂ ਦੇ ਵੱਲੋਂ ਲੀਡਰਾਂ ਨੂੰ, ਕਦੋਂ ਜਾਨ ਛੁੱਟੇਗੀ, ਇਹ ਵੀ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਜੀ ਪਹਿਲੇ ਮੁੱਦੇ ਦੀ, ਜਿੱਥੇ ਗੋਲੀ ਚੱਲ ਗਈ, ਉਸ ਦੀ ਵਜ੍ਹਾ ਕੀ ਹੈ? ਔਰ ਜਿਹੜੀ ਵਜ੍ਹਾ ਮਾਸਟਰ ਜਗਸੀਰ ਸਿੰਘ ਹੋਰਾਂ ਨੇ ਦੱਸੀ ਹੈ ਕਿ ਪੁਲਿਸ ਆ ਜਿਹੜੀ ਨਲਾਇਕੀ ਕਰ ਰਹੀ ਹੈ, ਉਸ ਕਰਕੇ ਸਾਰਾ ਕੁਝ ਹੋਇਆ।
ਸੰਦੀਪ, ਕੱਲ ਕੀ ਕਿਹਾ ਸੀ ਮਾਸਟਰ ਜਗਸੀਰ ਹੋਣਾ ਨੇ ਕਿ ਪੰਜਾਬ ਦੇ ਕਿਸਾਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਤੇ ਹੁਣ ਵਿਧਾਨ ਸਭਾ ਹਲਕਾ ਭੁੱਚੋ ਮੰਡੀ ਦਾ ਬੇੜਾ ਗਰਕ ਕਿਹਨੇ ਕਰ ਦਿੱਤਾ ਹੈਗਾ? ਮਾਸਟਰ ਜਗਸੀਰ ਸਿੰਘ ਨੇ। ਜਿਸ ਹਲਕੇ ਦਾ ਉਹ ਵਾਰਸ ਆ, ਜਿਸ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਇੱਕ ਮਾਸਟਰ ਜੀ ਤੋਂ ਐਮਐਲਏ ਬਣਾਇਆ, ਉਹਦੇ ਹਲਕੇ ਦੇ ਵਿੱਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ, ਕੌਣ ਜ਼ਿੰਮੇਵਾਰ ਆ? ਐਮਐਲਏ। ਔਰ ਐਮਐਲਏ ਦੇ ਹਲਕੇ ਦੇ ਵਿੱਚ ਦੋ ਵਾਰਾਂ ਗੋਲੀ ਚੱਲਦੀ ਆ, ਖੁਦ ਮੰਨਦੇ ਨੇ ਕਿ ਮੇਰੀ ਹਾਜ਼ਰੀ ਦੇ ਵਿੱਚ ਗੋਲੀ ਤਿੰਨ ਫਾਇਰ ਕੀਤੇ ਹੈਗੇ ਨੇ। ਇਹਦਾ ਮਤਲਬ ਕਾਨੂੰਨ ਦਾ ਜਨਾਜ਼ਾ ਵਿਗੜਿਆ। ਉਹ ਤੁਹਾਡੇ ਲੋਕ ਨੇ ਜਿਹੜੇ ਹੁਣ ਤੁਸੀਂ ਕਹਿੰਦੇ ਕੋਈ ਛੱਡ ਕੇ ਅਕਾਲੀ ਦਲ ਦੇ ਬੰਦੇ ਸੀ, ਤੁਸੀਂ ਆਪ ਕਹਿ ਰਹੇ ਹੋ, ਇਹ ਵੀ ਨਹੀਂ ਕਹਿ ਰਹੇ ਨੇ ਕਿ ਕੱਢੇ ਨੇ, ਕੀ ਪਤਾ ਪਾਰਟੀ ਦੇ ਵਿੱਚ ਹੋਵੇ। ਤੇ ਕਾਨੂੰਨ ਦਾ ਜਨਾਜ਼ਾ ਜਿਹੜਾ ਨਿਕਲਿਆ ਵਾ, ਉਹਦੇ ਵਾਸਤੇ ਤੇ ਐਮਐਲਏ ਜਾਂ ਉੱਥੋਂ ਦੀ ਪੁਲਿਸ ਜ਼ਿੰਮੇਵਾਰ। ਹੁਣ ਇਹ ਕਿਉਂਕਿ ਅੱਜ ਕੱਲ ਸਿਆਸਤ ਵੀ ਫਿਲਮੀ ਹੋ ਗਈ ਆ, ਫਿਲਮੀ ਸਿਆਸਤ ਹੋ ਗਈ ਆ, ਤੇ ਜਿਹੜੇ ਐਮਐਲਏ ਉਹ ਵੀ ਇੱਕ ਫਿਲਮੀ ਅਦਾਕਾਰ ਨੇ। ਇਹ ਰੀਲਾਂ ਬਣਾਉਂਦੇ ਨੇ, ਫਿਲਮਾਂ ਬਣਾਉਂਦੇ ਨੇ, ਉਹਦੇ ਚ ਗਾਣੇ ਸਿੰਗਰਾਂ ਦੇ ਨੇ ਤੇ ਐਕਟਿੰਗ ਕਰਦੇ ਨੇ। ਹੁਣ ਸਵਾਲ ਹੈ ਕਿ ਬੀਤੇ ਦਿਨ ਵਿਵਾਦ ਏਡਾ ਵੱਡਾ ਹੋਇਆ, ਹਾਲਾਂਕਿ ਮਾਸਟਰ ਜਗਸੀਰ ਹੋਣਾ ਨੇ ਮਾਫੀ ਮੰਗ ਲਈ ਆ, ਲੇਕਿਨ ਮੁੱਦੇ ਵੀ ਅੱਜ ਕੱਲ੍ਹ ਡਿਵਰਟ ਕਰਨ ਦੇ ਤਰੀਕੇ ਹੈਗੇ ਨੇ। ਪੰਜਾਬ ਦੇ ਹੀ ਦੇਸ਼ ਦੇ ਸਿਆਸੀ ਲੀਡਰਾਂ ਵੱਲੋਂ, ਪਾਰਟੀਆਂ ਵੱਲੋਂ ਕੋਈ ਵੱਡਾ ਮੁੱਦਾ ਹੋਵੇ ਉਹਨਾਂ ਦੇ ਖਿਲਾਫ, ਉਹਨੂੰ ਡਿਵਰਟ ਕਰਨਾ ਹੋਵੇ ਤੇ ਇੱਕ ਫਿਲਮੀ ਸਟਾਈਲ ਦੇ ਵਿੱਚ ਰੰਗਤ ਦਿੱਤੀ ਜਾ ਸਕਦੀ ਆ। ਔਰ ਤੁਸੀਂ ਹੁਣ ਤੱਕ ਚੋਣ ਜਾਬਤਾ ਲੱਗਾ, ਹਥਿਆਰ ਕਿਉਂ ਨਹੀਂ ਜਮ੍ਹਾਂ ਹੋਏ? ਬਰਾਬਰ ਦਾ ਜ਼ਿੰਮੇਵਾਰ ਉਹ ਇਲਾਕੇ ਦਾ ਐਸਐਚਓ ਆ, ਡੀਐਸਪੀ ਆ ਔਰ ਐਸਐਸਪੀ ਵੀ ਆ ਔਰ ਐਮਐਲਏ ਵੀ ਆ। ਇੱਕ ਐਮਐਲਏ ਖੁਦ ਕਹਿ ਰਿਹਾ ਬੜੇ ਮਾਣ ਦੇ ਨਾਲ ਕਿ ਰਾਤੀ ਵੀ ਫਾਇਰ ਕੀਤੀ ਸੀ, ਪੁਲਿਸ ਦੇ ਫੜੇ ਨਹੀਂ ਹੈਗੇ, ਤੇ ਫਿਰ ਸਵੇਰੇ ਉਹ ਫੇਰ ਕਰਦੇ ਨੇ, ਦੋ ਦਫਾ ਕਰਦੇ ਨੇ ਹਵਾਈ ਫਾਇਰ। ਇਹਦਾ ਮਤਲਬ ਜੇ ਉਹ ਬੰਦੇ ਮਾਰਨ ਆਏ ਸੀ ਨੇ, ਜਿੰਨੇ ਬੰਦਾ ਮਾਰਨਾ ਹੁੰਦਾ ਸੋਟੀ ਮਾਰ, ਸਿੱਧੀ ਗੋਲੀ ਠਾਹ ਮਾਰਦਾ, ਡਰਾਵਾ ਨਹੀਂ ਹੁੰਦਾ। ਇਹ ਹਵਾ 'ਚ ਮਾਰੇ ਨੇ। ਕੀ ਇਹ ਫਿਲਮੀ ਸਟਾਈਲ ਆ? ਕੋਈ ਡਿਵਰਟ ਕਰਨ ਦਾ ਮੁੱਦਾ ਹੈਗਾ? ਔਰ ਤੁਹਾਡੀ ਸਰਕਾਰ ਆ, ਅਕਾਲੀਆਂ ਦੀ ਸਰਕਾਰ ਨਹੀਂ। ਤੁਸੀਂ ਇਲਜ਼ਾਮ ਅਕਾਲੀਆਂ ਤੇ ਕਿ ਉਹ ਅਕਾਲੀਆਂ ਦਾ ਬੰਦਾ ਹੈਗਾ। ਤੁਹਾਡੀ ਸਰਕਾਰ ਹੈ ਇਸ ਟਾਈਮ, ਤੁਹਾਡੀ ਸਰਕਾਰ ਦੇ ਵਿੱਚ ਤੁਹਾਡੀ ਪੁਲਿਸ ਨੇ ਹਥਿਆਰ ਜਮ੍ਹਾਂ ਕਿਉਂ ਨਹੀਂ ਕੀਤੇ? ਉਹ ਬੰਦੇ ਜਿਹੜੇ ਨੇ ਉਹ ਕਿਵੇਂ ਚੇਅਰਮੈਨ ਲੱਗੇ, ਕਿਵੇਂ ਉਹ ਟਰੱਕ ਯੂਨੀਅਨ ਦੇ ਪ੍ਰਧਾਨ ਲੱਗੇ ਨੇ, ਕੀ ਸੌਦੇਬਾਜ਼ੀ ਹੋਈ? ਇਹ ਸਾਰਾ ਸਵਾਲ ਜਾਂਚ ਦਾ ਵਿਸ਼ਾ। ਔਰ ਇਸ ਮਸਲੇ ਹਾਂ
ਖੁਦ ਦੱਸ ਰਹੇ ਆ, ਜਦੋਂ ਪ੍ਰਧਾਨ ਟਰੱਕ ਯੂਨੀਅਨ ਦੇ ਲਾਏ ਗਏ, ਕਹਿੰਦੇ ਹਾਂ ਲਾਇਆ ਤੇ ਅਸੀਂ ਆ। ਫਿਰ ਕਹਿੰਦੇ ਸਾਨੂੰ ਪਤਾ ਲੱਗਿਆ ਕਿ ਰਿਵਾਲਵਰ ਰੱਖ ਦਿੰਦਾ ਸੀ ਉੱਥੇ ਜਾ ਕੇ, ਫਿਰ ਪਰੇਸ਼ਾਨ ਹੋ ਕੇ ਬੰਦੇ ਸਾਡੇ ਕੋਲ ਆਏ ਤੇ ਅਸੀਂ ਲਾਹ ਦਿੱਤਾ। ਆਪ ਹੀ ਉਹਨਾਂ ਦੀਆਂ ਚੰਨ ਚਾੜ੍ਹਦੇ ਆ ਜਿਸ ਤਰ੍ਹਾਂ ਦੇ, ਉਹ ਵੀ ਦੱਸ ਰਹੇ ਆ ਆਪ ਹੀ ਮਾਸਟਰ ਜਗਸੀਰ ਸਿੰਘ MLA ਨਾਲ ਹੀ ਇਹ ਦੱਸ ਰਿਹਾ ਕਿ ਅਸੀਂ ਹੀ ਲਾਇਆ ਸੀ ਪ੍ਰਧਾਨ।
ਤੇ ਉਸ ਬੰਦੇ ਦਾ ਕਰੈਕਟਰ ਚੈੱਕ ਤੁਹਾਨੂੰ ਨਹੀਂ ਸੀ ਪਤਾ ਕਿ ਉਹ ਬੰਦਾ ਹੈ ਕਿਹੜੇ ਇਲਾਕੇ ਦਾ, ਤੇ ਤੁਸੀਂ ਆਪਣੇ ਇਲਾਕੇ 'ਚ ਉਹਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਕਿਵੇਂ ਲਾਇਆ? ਉਹਦਾ ਤੇ ਬਠਿੰਡਾ ਜ਼ਿਲ੍ਹਾ ਨਹੀਂ ਹੈ, ਉਹਦਾ ਤੇ ਭੁੱਚੋ ਮੰਡੀ ਵਿਧਾਨ ਸਭਾ ਹਲਕਾ ਨਹੀਂ ਹੈ, ਉਹਦਾ ਤੇ ਨਥਾਣਾ ਨਹੀਂ ਹੈ ਜਿੱਥੇ ਗੋਲੀ ਚੱਲੀ ਹੈਗੀ ਹੈ ਜਾਂ ਜਿੱਥੇ ਉਹਨਾਂ ਵੱਲੋਂ ਚਲਾਈ ਗਈ ਹੈ। ਉਹ ਤੇ ਹੈ ਹੀ ਦੂਜੇ ਜ਼ਿਲ੍ਹੇ ਦਾ, ਸੰਗਰੂਰ ਦਾ। ਉਹਦੀ ਕਿਹੜੀ ਤੁਹਾਡੇ ਭੁੱਚੋ ਮੰਡੀ ਰਿਸ਼ਤੇਦਾਰੀ ਨਿਕਲ ਆਈ? ਮਤਲਬ ਜੇ ਉਹ ਰੱਖਦਾ ਹੀ ਟੇਬਲ ਤੇ ਪਿਸਤੌਲ, ਤੇ ਇਹ ਚੈੱਕ ਕਰਨ ਦਾ ਜਾਂਚ ਦਾ ਵਿਸ਼ਾ ਸੰਦੀਪ ਕਿ ਉਹਦੇ ਰਿਕਮੈਂਡ ਕਿਹਨੇ ਕੀਤਾ ਕਿ ਇਹਨੂੰ ਹਥਿਆਰ ਦੀ ਜ਼ਰੂਰਤ ਆ, ਤੇ ਜੇ ਗੋਲੀ ਚਲਾਈ ਹੁਣ ਤੱਕ ਉਹਦਾ ਹਥਿਆਰ ਇੱਕ ਤੇ ਉਹਨੇ ਜਮ੍ਹਾਂ ਨਹੀਂ ਕਰਵਾਏ, ਪੁਲਿਸ ਨੂੰ ਪਤਾ ਨਹੀਂ ਦਾ। ਜਿਹਦੇ ਕੋਲ ਵੀ ਹਥਿਆਰ ਹੈ ਉਹ ਪੁਲਿਸ ਜਮ੍ਹਾਂ ਕਰਦੀ ਹੈਗੀ ਆ, ਉਹਨੇ ਕਿਉਂ ਨਹੀਂ ਕੀਤਾ? ਕੀ MLA ਦਾ ਥਾਪੜਾ ਸੀ ਜਾਂ ਕਿਸੇ ਹੋਰ ਲੀਡਰ ਦਾ ਥਾਪੜਾ ਸੀ? ਇਹ ਤੇ ਹੈ ਹੀ ਨਾ ਵੀ ਕੋਈ ਗੱਲ ਹੀ ਰਹਿਣ ਦਿਓ ਜੀ। ਇਹ ਤਾਂ ਹੁਣ ਇਹ ਮੈਨੂੰ ਲੱਗਦਾ ਕਿ ਅਗਰ ਨਿਰਪੱਖ ਤੌਰ ਤੇ ਜਾਂਚ ਕੋਈ ਕਰੇ ਨਾ ਜੀ ਇਸ ਮਸਲੇ ਦੀ, ਇਹ ਕਹਾਣੀ ਫਿਲਮ ਹੀ ਨਿਕਲਣੀ ਹੈਗੀ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕੁੱਟੇ ਵੀ ਇਹਨਾਂ ਨੇ ਦੱਸਦੇ, ਜਿਵੇਂ ਮੁੰਡੇ ਦੀ ਚਰਚਾ ਹੋ ਰਿਹਾ, ਤੇ ਫਿਰ ਪੁਲਿਸ ਨੇ ਪਰਚਾ ਕੀ 307 ਦਾ ਕੀਤਾ? ਇਹ ਅਗਰ MLA ਦੀ ਮੌਜੂਦਗੀ ਦੇ ਵਿੱਚ ਗੋਲੀ ਚੱਲਦੀ ਆ, ਉਹ MLA ਖੁਦ ਕਹਿ ਰਹੇ ਨੇ, ਇਟ ਮੀਨ ਉਹ MLA ਤੇ ਅਟੈਕ ਹੈ। ਜੇ MLA ਤੇ ਅਟੈਕ, it mean state ਤੇ ਅਟੈਕ ਹੈ। ਜੇ ਸਟੇਟ ਤੇ ਅਟੈਕ ਹੈ, ਇਟ ਮੀਨ ਕਿ ਮੁੱਖ ਮੰਤਰੀ bhagwant mann ਸਾਹਿਬ ਤੇ ਅਟੈਕ ਹੈ, ਕਿ ਤੁਹਾਡੇ MLA ਵੀ ਸੇਫ ਨਹੀਂ ਆ। ਤੁਸੀਂ ਕਹਿ ਰਹੇ ਕਾਨੂੰਨ ਵਿਵਸਥਾ, ਤੇ ਫਿਰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ ਹੋਇਆ। ਤੁਹਾਡੇ MLA ਅਗਰ ਸੇਫ ਨਹੀਂ ਆ ਤੇ ਪੰਜਾਬ ਦੀ ਜਨਤਾ ਤੁਹਾਡੇ ਤੋਂ ਕੀ ਤਵੱਕੋ ਰੱਖੇਗੀ? ਖੁਦ MLA ਕਹਿ ਰਿਹਾ, ਫਕਰ ਦੇ ਨਾਲ ਦੱਸ ਰਿਹਾ, ਤਿੰਨ ਗੋਲੀਆਂ ਕਹਿੰਦੇ ਚੱਲੀਆਂ ਨੇ, ਇੱਕ ਕੰਧ ਤੇ ਵੱਜੀ, ਦੋ ਹਵਾਈ ਫਾਇਰ ਕੀਤੇ ਹੈਗੇ ਨੇ। ਇਹ ਬਹੁਤ ਵੱਡੀ ਚਿੰਤਾ ਵਾਲੀ ਗੱਲ ਹੈ ਔਰ ਮਾਸਟਰ ਜਗਸੀਰ ਹੋਣਾਂ ਨੂੰ ਇਹ ਚਾਹੀਦਾ ਕਿ ਜਾਂਚ ਕਰਾਉਣ। ਔਰ ਕਹਿੰਦੇ ਮੇਰਾ ਕਹਿਣਾ ਨਹੀਂ ਮੰਨਦਾ। ਕਹਿਣਾ ਕਿਹਨਾਂ ਦੇ ਮੰਨਦੇ ਹੈਗੇ ਨੇ? ਸਰਕਾਰ ਤੁਹਾਡੀ ਹੈ, ਤੁਹਾਡੇ ਕਹਿਣ ਤੇ SSP ਲੱਗਦੇ ਨੇ ਚੁਣੇ ਹੋਏ MLA ਦੇ ਕਹਿਣ, ਤੁਹਾਡੇ ਕਹਿਣ ਤੇ DSP ਲੱਗਦੇ ਨੇ, ਤੁਹਾਡੇ ਕਹਿਣ ਤੇ SHO ਲੱਗਦੇ ਨੇ। ਜਿਹੜਾ ਉੱਥੇ ਨਥਾਣੇ SHO ਲੱਗਾ, ਜਾਂ ਤੁਸੀਂ ਕਹਿ ਰਹੇ ਨੇ ਕਿ ਉਹ ਜਾਂਦੇ ਜਾਂਦੇ ਕਹਿ ਗਏ ਕਿ ਸਾਡਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ, ਅਸੀਂ 20 ਲੱਖ ਰੁਪਏ ਦਿੱਤਾ ਹੈਗਾ, ਤੇ ਉਹ SHO ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਭੇਜੋ। ਚੁਣਿਆ ਹੋਇਆ MLA ਜਿਹਦਾ ਰੁਤਬਾ ਚੀਫ ਸੈਕਟਰੀ ਤੋਂ ਉੱਪਰ ਆ, ਉਹ ਅਗਰ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਕੇ ਭੇਜ ਦਿੰਦੇ, ਇਹਦੇ ਨਾਲ SSP ਦੀ ਵੀ ਸ਼ਿਕਾਇਤ ਕਰੋ।
ਵੀ ਆਹ ਹੋਇਆ, ਕਾਨੂੰਨ ਵਿਵਸਥਾ ਹੋਈ ਆ, ਔਰ ਚੋਣ ਕਮਿਸ਼ਨ ਨੂੰ ਸੋ ਮੋਟੋ ਲੈਣਾ ਚਾਹੀਦਾ ਹੈਗਾ। ਜੇ ਨਹੀਂ ਲੈਣਾ ਹੈਗਾ, ਡੀਸੀ ਕੋ ਰਿਪੋਰਟ ਮੰਗੋ, ਐਮਐਲਏ ਖੁਦ ਆਪਣੇ ਲੈਟਰ ਪੈਡ ਤੇ ਦੇਵੇ, ਉਹ ਇਲਾਕੇ ਦਾ ਐਸਐਚਓ ਵੀ ਬਦਲ ਦੋ, ਐਸਐਸਪੀ ਵੀ ਬਦਲ ਦੋ।
ਪੁਲਿਸ ਸਾਹਮਣੇ ਐਮਐਲਏ ਦੀ ਨਹੀਂ ਚੱਲ ਰਹੀ, ਉਹ ਵੀ ਸੱਤਾ ਧਿਰ ਦੇ ਐਮਐਲਏ ਦੀ, ਤੇ ਆਮ ਲੋਕਾਂ ਨਾਲ ਜਦੋਂ ਧੱਕਾ ਹੁੰਦਾ ਉਦੋਂ ਫਿਰ ਹਿਸਾਬ ਲਾ ਸਕਦੇ ਆ ਕਿ ਇਨਸਾਫ ਕਦੋਂ ਤੇ ਕਿਵੇਂ ਮਿਲਦਾ ਹੋਊਗਾ।
ਇਹ ਤਾਂ ਬਹੁਤ ਵੱਡਾ ਚਿੰਤਾ ਦਾ ਸਵਾਲ ਆ ਕਿ ਉਹੀ ਮੈਂ ਕਹਿ ਰਿਹਾ ਕਿ ਐਮਐਲਏ ਔਰ ਲਾਜ਼ਮੀ ਤੌਰ ਤੇ ਜਿਹੜੇ ਐਸਐਚਓ ਲੱਗਦੇ, ਅਫਸਰ ਲੱਗਦੇ ਇਲਾਕੇ ਦੇ ਵਿੱਚ, ਉਹ ਐਮਐਲਏ ਦੀ ਪਰਮਿਸ਼ਨ ਦੇ ਨਾਲ ਹੀ ਲੱਗਦੇ ਨੇ। ਇਹ ਨਹੀਂ ਹੈ ਕਿ ਹੋਰ ਕਿਸੇ ਦੀ ਪਰਮਿਸ਼ਨ ਨਾਲ ਲੱਗਦੇ ਹੈਗੇ। ਮੰਨ ਕੇ ਚੱਲਦੇ ਕਿ ਜੇ ਇਹਨਾਂ ਦੇ ਕਹਿਣ ਤੇ ਵੀ ਨਹੀਂ ਲੱਗੇ ਹੋਣੇ, ਚਲੋ ਕਹਿ ਸਕਦੇ ਕਿ ਨਾ ਲੱਗੇ ਹੋਣ, ਠੀਕ ਹੈ, ਨਾ ਉੱਪਰ ਤੱਕ ਪਹੁੰਚ ਹੋਵੇ, ਨਾ ਇਹਨਾਂ ਦੇ ਕਹਿਣ ਤੇ ਲੱਗੇ ਨੇ, ਪਰ ਕਾਨੂੰਨ ਵਿਵਸਥਾ ਦੇ ਤੇ ਜ਼ਿੰਮੇਵਾਰੀ ਹੈ ਨਾ। ਤੁਸੀਂ ਵੀ ਤਾਂ ਇਲਾਕੇ ਦੇ ਐਮਐਲਏ ਹੋ, ਤੁਸੀਂ ਇੱਕ ਪ੍ਰੈਸ ਕਾਨਫਰੰਸ ਕਰਦੇ, ਤੁਸੀਂ ਐਸਐਸਪੀ ਨੂੰ ਬੁਲਾਓ, ਉੱਥੇ ਮਿਲੋ ਜਾ ਕੇ ਵੀ ਕੀ ਜੇ ਤੁਹਾਡੇ ਪੁਲਿਸ ਵਾਲਿਆਂ ਨੇ ਕੀ ਗੰਦ ਪਾਇਆ ਜੀ। ਸ਼ਰੇਆਮ ਕਹਿ ਰਿਹਾ 20 ਲੱਖ ਰੁਪਈਆ ਬੰਦਾ ਲੈ ਗਿਆ ਕਿ ਮੇਰਾ ਵਾਲ ਵਿੰਗਾ ਨਹੀਂ ਹੋ ਸਕਦਾ ਹੈਗਾ। ਇਹਦਾ ਮਤਲਬ ਕੁਝ ਨਾ ਕੁਝ ਖੇਡ ਆ, ਕੁਝ ਫਿਲਮੀ ਕਹਾਣੀ ਆ, ਕਿਉਂਕਿ ਬਹੁਤ ਸਾਰੇ ਮੁੱਦੇ ਇਹੋ ਜਿਹੇ ਨਵੇਂ ਪੈਦਾ ਕੀਤੇ ਜਾਂਦੇ ਨੇ ਕਿ ਪਿਛਲੇ ਮੁੱਦਿਆਂ ਤੇ ਮਿੱਟੀ ਪੈ ਜਾਂਦੀ ਹੈਗੀ ਆ। ਚੰਗੀ ਕੋਈ ਜਾਂਚ ਕਰੇ ਕੋਈ ਚੰਗਾ ਅਫਸਰ ਇਮਾਨਦਾਰੀ, ਜਿਹਦੇ 'ਚ ਉਹਦੀ ਹੱਡੀ ਵੀ ਹੈਗੀ, ਰੀੜ੍ਹ ਦੀ ਹੱਡੀ 'ਚ ਵੀ ਦਮ ਆ, ਪੱਟਾਂ ਦੇ ਵਿੱਚ ਵੀ ਜ਼ੋਰ ਆ ਔਰ ਜ਼ਮੀਰ ਵੀ ਜਾਗਦੀ ਆ। ਇਹ ਕਹਾਣੀ ਦਾ ਸਕ੍ਰਿਪਟ ਪਤਾ ਨਹੀਂ ਕਿੰਨੇ ਲਿਖੀ ਹੋਊਗੇ, ਉਹ ਪਰਦਾ ਫਾਸ਼ ਹੋ ਜਾਊਗਾ। ਪਰ ਇਹ ਇੱਕ ਸਵਾਲ ਬਹੁਤ ਵੱਡਾ ਚੋਣ ਜਾਬਤਾ ਲੱਗਾ ਹੋਵੇ, ਕਿਉਂਕਿ ਚੋਣ ਜਾਬਤੇ ਤੋਂ ਪਹਿਲਾਂ ਔਰ ਬਾਅਦ ਦੇ ਵਿੱਚ ਕਾਨੂੰਨ ਵਿਵਸਥਾ ਦਾ ਬੁਰਾ ਹੀ ਹਾਲ ਹੁੰਦਾ। ਪਰ ਕਿਉਂਕਿ ਹੁਣ ਜਿੰਨੇ ਵੀ ਪੁਲਿਸ ਅਫਸਰ ਹੁੰਦੇ ਨੇ, ਉਹਨਾਂ ਨੂੰ ਪਤਾ ਕਿ ਚੋਣ ਕਮਿਸ਼ਨ ਦਾ ਡੰਡਾ ਬੜਾ ਸਖਤ ਹੈਗਾ, ਸਸਪੈਂਸ਼ਨ ਜੇ ਹੋ ਗਈ ਹੈ ਤਾਂ ਬਹਾਲ ਕਰਨਾ ਬਹੁਤ ਔਖਾ ਹੋ ਜਾਣਾ ਹੈਗਾ। ਫਿਰ ਕਿਸੇ ਐਮਐਲਏ ਦੀ ਨਹੀਂ ਚੱਲਣੀ, ਫਿਰ ਚਾਹੇ ਕਿਸੇ ਮੈਂਬਰ ਪਾਰਲੀਮੈਂਟ ਦੇ ਤੁਸੀਂ ਗੋਡੇ ਘੁੱਟੋ, ਪੈਰ ਘੁੱਟੋ, ਮਾਲਿਸ਼ ਕਰੋ, ਕਿਸੇ ਨੇ ਨਹੀਂ ਸੁਣੀ ਹੈਗੀ। ਕਈ ਇਸੇ ਕਰਕੇ ਪੈਸੇ ਪੂਸੇ ਲੈ ਕੇ ਕਹਿੰਦੇ ਬਾਹਰ ਬੂਰ ਭੱਜ ਗਏ ਹੈਗੇ ਨੇ, ਫਿਰ ਕੋਈ ਨਹੀਂ ਕਿਸੇ ਦੀ ਪਰਵਾਹ ਕਰਦਾ, ਫਿਰ ਆਪ ਹੀ ਨਿਭਣੀਆਂ ਪੈਂਦੀਆਂ ਹੈਗੀਆਂ ਨੇ। ਹੁਣ ਇਸ ਮਸਲੇ ਦੇ ਵਿੱਚ ਇਹ ਹੈ ਕਿ ਇਹ ਜਿਹੜੀ ਸਾਰੀ ਜ਼ਿੰਮੇਵਾਰੀ ਇੱਕ ਤੇ ਐਸਐਸਪੀ ਦੀ ਬਣਦੀ, ਉਨੀ ਜ਼ਿੰਮੇਵਾਰੀ ਇਹਨਾਂ ਮਾਸਟਰ ਜਗਸੀਰ ਹੋਣਾਂ ਦੀ ਵੀ ਬਣਦੀ ਹੈਗੀ ਆ। ਤੁਸੀਂ ਤੇ ਕਹਿੰਦੇ ਸੀ ਕਿ ਕਿਸਾਨਾਂ ਨੇ ਬੇੜਾ ਗਰਕ ਕਰਤਾ, 116 ਹਲਕੇ ਛੱਡੋ, ਤੁਹਾਡੇ ਆਪਣੇ ਹਲਕੇ ਦਾ ਬੇੜਾ ਗਰਕ ਹੋ ਗਿਆ, ਤੁਹਾਡੇ ਆਪਣੇ ਤੁਹਾਡੀ ਹਾਜ਼ਰੀ ਦੇ ਵਿੱਚ ਗੋਲੀ ਚੱਲੀ ਆ। ਕੀ ਪਤਾ ਤੁਹਾਨੂੰ ਵੀ ਡਰਾਵਾ ਦੇ ਗਏ ਹੋਣ। ਇਹ ਤੁਹਾਡੇ ਤੇ ਆ, ਇਹ ਜਿਨ੍ਹਾਂ ਤੇ ਜਿਨ੍ਹਾਂ ਦਾ ਲੜਾਈ ਝਗੜਾ ਹੋਇਆ ਹੋਊਗਾ, ਅਗਰ ਤੁਹਾਡੀ ਹਾਜ਼ਰੀ ਤੇ ਇਟ ਮੀਨ ਉਹ ਤੁਹਾਡੀ ਵੀ ਪਰਵਾਹ ਕਰਦੇ, ਤੁਸੀਂ ਬਰਾਬਰ ਦੇ ਦੋਸ਼ੀ ਕਿ ਤੁਹਾਡੇ ਹਲਕੇ ਦੇ ਵਿੱਚ ਹੀ ਕਾਨੂੰਨ ਵਿਵਸਥਾ ਦਾ ਬੇੜਾ ਗਰਕ ਹੋਇਆ ਪਿਆ।
ਜਿੱਥੋਂ ਤੱਕ ਇਹ ਰਹੀ ਗੱਲ, ਇਹ ਹਲਕਾ ਨਹੀਂ ਹੈ, ਅੰਮ੍ਰਿਤਸਰ ਵਾਲੇ ਪਾਸਿਓਂ ਵੀ ਆਵਾਜ਼ ਬੜੀ ਉੱਠੀ, ਔਰ ਕਿਹਨੇ ਉਠਾਈ? ਸਰਕਾਰ ਦੇ mla Kunwar Vijay Pratap. ਪਹਿਲੀ ਵਾਰੀ ਨਹੀਂ, ਬੇਅਦਬੀ ਵਾਲੇ ਮਸਲਿਆਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਨੂੰ ਤਾਂ ਉਲਟਾ ਜਲੀਲ ਹੋਣਾ ਪੈ ਰਿਹਾ, ਮੇਰੇ ਨਾਲ ਜਿਹੜੇ ਵਾਅਦੇ ਕੀਤੇ ਗਏ ਉੱਥੇ ਦੇ ਉੱਥੇ ਖੜੀ ਗੱਲ। ਹੁਣ ਨਸ਼ਿਆਂ ਵਾਲੇ ਮੁੱਦੇ ਤੇ ਉਹ ਤਾਂ MP Raghav Chadha ਦਾ ਨਾਂ ਤੱਕ ਲੈ ਗਏ, ਕਹਿੰਦੇ ਦੋ ਪੁਲਿਸ ਅਫਸਰ ਤਾਂ ਐਸੇ ਆ ਜਿਹੜੇ ਉਹਨਾਂ ਦੇ ਚਹੇਤੇ ਰਹੇ ਆ ਜਾਂ ਚਹੇਤੇ ਨੇ ਜਾਂ ਉਹਨਾਂ ਦੇ ਖਾਸਮ ਖਾਸ ਨੇ। ਨਾਲੇ ਉਸ ਗੱਲ ਨੂੰ ਹੁਣ ਬਾਕੀਆਂ ਨੇ ਚੁੱਕਣਾ ਸ਼ੁਰੂ ਕਰ ਲਿਆ ਕਿ ਦੇਖੋ ਤੁਹਾਡੀ ਸਰਕਾਰ ਦਾ ਐਮਐਲਏ ਕਹਿ ਰਿਹਾ ਕਿ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਵਿੱਚ ਨਸ਼ਾ ਨਹੀਂ ਖਤਮ ਹੋਇਆ, ਨਸ਼ਾ ਨਹੀਂ ਮੁੱਕਿਆ, ਪੁਲਿਸ ਦੀ ਸ਼ਹਿ ਦੇ ਉੱਤੇ ਮਿਲੀ ਭੁਗਤ ਨਾਲ ਉਵੇਂ ਸਾਰਾ ਕੁਝ ਚੱਲਦਾ।
ਨਹੀਂ, ਦੇਖੋ, ਕੁੰਵਰ ਵਿਜੇ ਪ੍ਰਤਾਪ, ਇੱਕ ਤੇ ਉਹਨੂੰ ਪਤਾ ਕਿ ਪੁਲਿਸ ਕੀ ਕਰਦੀ ਹੈ ਤੇ ਕੀ ਨਹੀਂ ਕਰਦੀ, ਕਿਉਂਕਿ ਬਤੌਰ ਉਹਨਾਂ ਨੇ ਆਈਜੀ ਰੈਂਕ ਤੋਂ ਨੌਕਰੀ ਛੱਡੀ ਆ। ਉਹਨਾਂ ਨੂੰ ਪੁਲਿਸ ਦੇ ਚੰਗੇ ਕੰਮਾਂ ਦਾ ਵੀ ਪਤਾ, ਮਾੜੇ ਕੰਮ ਦਾ ਵੀ ਪਤਾ, ਪੁਲਿਸ ਦੀਆਂ ਕਰਤੂਤਾਂ ਦਾ ਵੀ ਪਤਾ, ਔਰ ਪੁਲਿਸ ਅਫਸਰ ਕਿਵੇਂ ਲੱਗਦੇ ਨੇ ਉਹ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਅੱਛੀ ਤਰ੍ਹਾਂ ਪਤਾ ਹੈਗਾ ਵੀ ਕਿਵੇਂ ਲੱਗਦੇ ਹੈਗੇ ਨੇ। ਹੁਣ ਸਵਾਲ ਹੈ ਕਿ ਨਸ਼ਾ ਅੰਮ੍ਰਿਤਸਰ 'ਚ ਨਹੀਂ ਵਿਕਦਾ, ਸਾਰੇ ਪੰਜਾਬ 'ਚ ਹੀ ਨਸ਼ਾ ਵਿਕ ਰਿਹਾ ਹੈਗਾ। ਤੇ ਜੇ ਰਾਘਵ ਚੱਡਾ ਦੇ ਉੱਥੇ ਦੋ ਅਫਸਰ ਬੈਠੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਕਿੰਨੇ ਰਾਘਵ ਚੱਡਾ ਦੇ ਅਫਸਰ ਬੈਠੇ ਹੋਣਗੇ? ਇਹ ਬੜੀ ਵੱਡੀ ਸਵਾਲ ਹੈ। ਇਸ ਮਸਲੇ ਤੇ ਆਪੋਜੀਸ਼ਨ ਲੀਡਰ, ਚਾਹੇ ਪ੍ਰਤਾਪ ਸਿੰਘ ਬਾਜਵਾ, ਚਾਹੇ ਸੁਖਪਾਲ ਸਿੰਘ ਖਹਿਰਾ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਚਾਹੇ ਹੋਰ ਲੀਡਰ, ਉਹਨਾਂ ਨੇ ਸਾਰਿਆਂ ਨੇ ਕਿਹਾ ਮੁੱਖ ਮੰਤਰੀ bhagwant mann ਸਪਸ਼ਟੀਕਰਨ ਦੇਵੇ। ਹੁਣ ਮੁੱਖ ਮੰਤਰੀ bhagwant mann ਸਾਹਿਬ ਤੇ ਅਸਾਮ ਦੇ ਜਾਂ ਗੁਜਰਾਤ ਦੇ ਵਿੱਚ ਬੀਜੀ ਨੇ। ਪੰਜਾਬ ਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ ਰਾਘਵ ਚੱਡਾ ਨੇ ਪੁਲਿਸ ਚਲਾ ਰਹੀ ਹੈ, ਰਾਘਵ ਚੱਡਾ ਪੰਜਾਬ ਦਾ ਕੀ ਲੱਗਦਾ ਹੈਗਾ? ਦਿੱਲੀ ਦਾ ਇੱਕ ਚਾਰਟਰਡ ਅਕਾਊਂਟੈਂਟ ਆ, ਹੁਣ ਇਲਾਜ ਕਰਾਉਣ ਉੱਥੇ ਇੰਗਲੈਂਡ ਚਲ ਗਏ ਹੈਗੇ ਨੇ, ਲੰਡਨ ਦੇ ਵਿੱਚ। ਇੱਥੇ ਜਨਾਨੀ ਦਾ ਸਜੀਰੀਅਨ ਆਪਰੇਸ਼ਨ ਹੋਵੇ ਨਾ, ਉਹ ਅਗਲੇ ਦਿਨ ਉਹ ਭਾਂਡੇ ਧੋਣੇ ਸ਼ੁਰੂ ਕਰ ਦਿੰਦੀ ਹੈਗੀ ਆ। ਤੇ ਰਾਘਵ ਚੱਡਾ ਸਾਹਿਬ ਦਾ ਅੱਖਾਂ ਦਾ ਆਪਰੇਸ਼ਨ ਹੋਇਆ ਕਿ ਨਹੀਂ ਹੋਇਆ, ਅਜੇ ਤੱਕ ਉਹ ਆਪ ਇੰਡੀਆ ਨਹੀਂ ਵਾਪਸ ਆਏ। ਉਹਨਾਂ ਨੂੰ ਕਾਹਦਾ ਡਰ ਹੈਗਾ? ਤੇ ਪੰਜਾਬ ਦੇ ਵਿੱਚ ਰੌਲਾ ਪੈ ਗਿਆ ਕਿ ਰਾਘਵ ਚੱਡੇ ਨੇ ਅਫਸਰ ਲਾਏ ਨੇ, ਪੁਲਿਸ ਅਫਸਰ ਜਿਹੜੇ ਬਦਨਾਮ ਨੇ, ਜਿਹੜੇ ਨਸ਼ੇ ਦੇ ਤਸਕਰਾਂ ਨਾਲ ਮਿਲੇ ਹੋਏ ਨੇ। ਕੋਈ ਹੋਰ ਤਾਂ ਨਹੀਂ ਕਹਿ ਰਿਹਾ, ਕੋਈ ਸੁਖਪਾਲ ਖਹਿਰਾ ਦੀ ਸਟੇਟਮੈਂਟ, ਕੋਈ ਬਿਕਰਮ ਸਿੰਘ ਮਜੀਠੀਆ ਦੀ ਨਹੀਂ ਹੈ, ਜੋ ਰਾਜਾ ਵੜਿੰਗ ਦੀ ਨਹੀਂ ਹੈ, ਪ੍ਰਤਾਪ ਸਿੰਘ ਬਾਜਵਾ ਦੀ ਨਾ, ਕਿਸੇ ਦੀ ਨਹੀਂ। ਕਿਹਦੀ ਸਟੇਟਮੈਂਟ ਆ? ਕੁੰਵਰ ਵਿਜੇ ਪ੍ਰਤਾਪ ਦੀ। ਤੇ ਕੁੰਵਰ ਵਿਜੇ ਪ੍ਰਤਾਪ ਕਿਹਦੀ ਹਾਜ਼ਰੀ 'ਚ ਕਹਿ ਰਹੇ ਨੇ? ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਲੋਕ ਸਭਾ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਨੇ ਤੇ ਸੂਬੇ ਦੇ ਵਜ਼ੀਰ ਨੇ। ਹੁਣ ਕੁੰਵਰ ਵਿਜੇ ਪ੍ਰਤਾਪ ਤਾਂ ਨਹੀਂ ਝੂਠ ਬੋਲ ਸਕਦੇ, ਜੇ ਝੂਠ ਬੋਲਦੇ ਤੇ ਕਰੋ ਉੱਤੇ ਕਾਰਵਾਈ। ਉਹ ਤੇ ਸੱਚ ਬੋਲਦੇ ਨੇ, ਹਜੇ ਤੱਕ ਤੇ ਜਿੰਨਾ ਵੀ ਬੋਲਿਆ ਉਹਨਾਂ ਸੱਚ ਬੋਲਿਆ। ਹੁਣ ਉਹ ਕਹਿ ਰਹੇ ਕਿ ਪੰਜ ਤੇ ਪੁਲਿਸ ਕਮਿਸ਼ਨਰ ਹੀ ਆ ਗਏ ਇੱਥੇ, ਹਾਲਾਤ ਇੱਥੇ ਮਾੜੇ ਨੇ। ਤੇ ਰਾਘਵ ਚੱਡਾ ਕੌਣ ਹੁੰਦਾ ਜਿਹੜਾ ਪੁਲਿਸ ਅਫਸਰ ਲਗਾਵੇ? ਐਸਪੀ ਰੈਂਕ ਦੇ ਰਾਘਵ ਚੱਡਾ ਲਗਾ ਰਿਹਾ ਤੇ ਤੁਸੀਂ ਲਾ ਲਓ ਕਿ ਕਾਨੂੰਨ ਵਿਵਸਥਾ ਕਿਵੇਂ ਹੋ ਸਕਦੀ? ਹੋ ਸਕਦਾ ਜਿਹੜਾ ਨਥਾਣੇ ਵਾਲਾ ਐਸਐਚਓ, ਜਿਹੜਾ ਐਮਐਲਏ ਦੀ ਨਹੀਂ ਪਰਵਾਹ ਕਰਦਾ, ਉਹ ਵੀ ਰਾਘਵ ਚੱਡੇ ਦੇ ਕੋਟੇ ਚੋਂ ਲੱਗਾ ਹੋਵੇ। ਮਤਲਬ ਹੁਣ ਤੇ ਤੁਸੀਂ ਜਿੰਨੇ ਕਹਿ ਦੋ ਨਾ ਅਫਸਰ, ਓਨੇ ਥੋੜੇ ਆ, ਕਿਉਂਕਿ ਇਹਦਾ ਕੋਈ ਰੌਲਾ ਕਿਉਂ ਪੈਂਦੇ ਸੀ ਕਿ ਰਾਘਵ ਚੱਡੇ ਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਦਖਲਅੰਦਾਜ਼ੀ ਆ। ਫਿਰ bhagwant mann ਨੇ ਘੂਰਿਆ, ਫਿਰ ਤਰੇੜਾਂ ਵੀ ਪਈਆਂ ਹੈਗੀਆਂ ਸੀ, ਹੁਣ ਤੋਂ ਕੰਨੀ ਕਤਰਾ ਗਏ ਨੇ। ਪਰ ਪੁਲਿਸ ਅਫਸਰ ਕਿਵੇਂ ਲੱਗਦੇ ਨਾ, ਮੈਨੂੰ ਜਿੰਨੀ ਕੀ ਨੌਲੇਜ ਆ, ਪੁਲਿਸ ਅਫਸਰ ਮੁਫਤ ਨਹੀਂ ਲੱਗਦੇ ਹੈਗੇ, ਬੜਾ ਕੁਝ ਲੈਣ ਦੇਣ ਹੁੰਦਾ ਤਾਂ ਲੱਗਦੇ ਨੇ। ਕੋਈ ਮੈਰਿਟ ਤੇ ਲੱਗਦਾ ਹੋਊਗਾ, ਬਾਕੀ ਅਨਮੈਰਿਟ ਤੇ ਲੱਗਦੇ ਹੈਗੇ ਨੇ। ਹੁਣ ਇਹ ਬਹੁਤ ਵੱਡਾ ਸਵਾਲ ਆ। ਉਹ ਕਹਿ ਰਹੇ ਮੇਰੇ ਫੋਨ ਵੀ ਟੈਪ ਹੁੰਦੇ, ਮੈਂ ਸ਼ਿਕਾਇਤ ਵੀ ਕੀਤੀ, ਇਸ ਦੇ ਬਾਵਜੂਦ ਉਹ ਹਟਾਏ ਨਹੀਂ ਹੈਗੇ। ਔਰ ਮੁੱਖ ਮੰਤਰੀ ਤੇ ਉਹਨਾਂ ਨੂੰ ਰੋਸਾ ਵੀ ਹੈਗਾ ਕਿ ਮੈਨੂੰ ਜਲੀਲ ਵੀ ਕੀਤਾ ਜਾ ਰਿਹਾ ਹੈਗਾ। ਇਟ ਮੀਨ ਕਿ ਰਾਘਵ ਚੱਡਾ ਜ਼ਿਆਦਾ ਕੀ ਉਹ ਪੰਜਾਬ ਦੇ ਸੁਪਰ ਸੀਐਮ ਸੀ? ਹੁਣ ਇਸੇ ਕਰਕੇ ਭੱਜ ਗਏ ਨੇ ਕਿ ਵਾਕਈ ਅੱਖਾਂ ਦਾ ਇਲਾਜ ਕਰਵਾਉਣਗੇ। ਤੇ ਕਿਹੜਾ ਅੱਖਾਂ ਦਾ ਆਪਰੇਸ਼ਨ ਆ ਜਿਹੜਾ 2-3 ਮਹੀਨੇ ਲੱਗ ਜਾਂਦੇ ਨੇ?
ਇੱਥੇ 18 ਸੈਕਟਰ ਜਾਂ ਹੋਰ ਕਿਸੇ ਚੰਗੇ ਕਿਸੇ ਹਸਪੀਟਲ 'ਚ ਕਰਾ ਲਓ, ਸਵੇਰੇ ਜਾਓ, ਘੰਟੇ 'ਚ ਆਪਰੇਸ਼ਨ ਅੱਖਾਂ ਦਾ ਹੋ ਜਾਂਦਾ ਹੈਗਾ। ਚਰਨਜੀਤ ਸਿੰਘ ਚੰਨੀ ਸਾਹਿਬ ਵੀ ਅੱਖਾਂ ਦਾ ਆਪਰੇਸ਼ਨ ਕਰਾਉਣਗੇ, ਆ ਗਏ ਸੀ ਵਾਪਸ, ਤੇ ਰਾਘਵ ਚੱਢਾ ਸਾਹਿਬ ਆ ਨਹੀਂ ਰਹੇ ਹੈਗੇ। ਹੁਣ ਇਹਨਾਂ ਦੀ ਜਿਹੜੀ ਪਾਰਟੀ, ਜਿਹੜੇ ਕਹਿੰਦੇ ਕਿ ਸਾਡਾ ਬੜਾ ਸੋਹਣਾ ਤੇ ਬੜਾ ਇੰਟੈਲੀਜੈਂਟ ਆ, ਬੜਾ ਬੁੱਧੀਮਾਨ ਆ ਜੀ, MP ਆ, ਰਾਜ ਸਭਾ ਬਣਾਇਆ ਗਿਆ ਪੰਜਾਬ ਦੇ ਕੋਟੇ 'ਚੋਂ, ਜਿਹਨੇ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਵੀ ਨਹੀਂ ਕੀਤੀ ਹੈਗੀ, ਬਹੁਤਿਆਂ ਨੇ ਨਹੀਂ ਕੀਤੀ ਹੈਗੀ, ਸੁੱਚੇ ਮੂੰਹ ਆ। ਲੁਧਿਆਣੇ ਵਾਲਾ MP, university ਵਾਲਾ ਮਾਲਕ ਹਰਭਜਨ ਸਿੰਘ, ਬਾਬਾ ਸੀਚੇਵਾਲ ਜ਼ਰੂਰ ਇੱਕ ਦੋ ਮੁੱਦੇ ਉਠਾਏ ਨੇ, ਬਾਕੀ ਤੇ ਸਾਰੇ ਸੁੱਚੇ ਮੂੰਹ ਹੀ ਆ। ਤੇ ਉਹ ਬੰਦਾ ਪੁਲਿਸ ਦੇ ਵਿੱਚ ਦਖਲਅੰਦਾਜ਼ੀ ਦੇ ਰਿਹਾ ਹੈਗੇ ਨੇ। ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ। ਤੇ ਔਰ ਵਿਰੋਧੀਆਂ ਦੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਮਿਲ ਗਿਆ ਬਹਾਨਾ, ਮਿਲ ਗਿਆ ਜਾਂ ਸਿਆਸਤ ਕਰਨ ਦਾ ਇੱਕ ਮੌਕਾ ਦਿੱਤਾ। ਕਿਹਨੇ ਦਿੱਤਾ ਹੈਗਾ? ਕੁੰਵਰ ਵਿਜੇ ਪ੍ਰਤਾਪ। ਤੇ ਕੁੰਵਰ ਵਿਜੇ ਪ੍ਰਤਾਪ ਹੁਣੀ ਸੱਚ ਬੋਲ ਰਹੇ ਨੇ ਕਿ ਆਹ ਜਿਹੜੀ ਸੱਚਾਈ ਆ ਵੀ ਇੱਥੇ ਨਸ਼ਾ ਵਿਕ ਰਿਹਾ, ਤੇ ਨਸ਼ਾ ਤੇ ਸਾਰੇ ਪੰਜਾਬ 'ਚ ਹੀ ਵਿਕ ਰਿਹਾ ਹੈਗਾ। ਨਸ਼ਾ ਦਾ ਮੁੱਦਾ ਕਿਉਂ ਹੁਣ ਇਹਨਾਂ ਦੇ MLA ਤੇ ਮੰਤਰੀ ਭੱਜਦੇ ਫਿਰਦੇ ਨੇ? ਕਿਉਂ ਸਵਾਲਾਂ ਦੇ ਜਵਾਬ ਨਹੀਂ ਦਿੰਦੇ? ਕਿਉਂ ਚਾਹੇ ਕਰਮਜੀਤ ਅਨਮੋਲ ਸਾਹਿਬ ਨੇ, ਚਾਹੇ ਉਹ ਜੈਤੋ ਵਾਲਾ ਮੋਲਕ ਵੀ ਲੋਕਾਂ ਨੇ ਘੇਰ ਲਿਆ, ਮੁੰਡੀ ਆਪਣੇ ਜਥੇਦਾਰ ਖੁੱਡੀਆਂ ਸਾਹਿਬ ਹੋਰ ਵੀ ਘੇਰੇ ਨੇ। ਇਹ ਬਹੁਤ ਵੱਡਾ ਮੁੱਦਾ ਬਣਾ। ਔਰ ਕੁੰਵਰ ਵਿਜੇ ਪ੍ਰਤਾਪ ਨੇ ਅੱਜ ਨਹੀਂ, ਉਹਨਾਂ ਬੇਅਦਬੀ ਵਾਲਾ ਵੀ ਕਿਹਾ, ਉਹਨਾਂ ਦੇ ਪਿੱਛੇ ਕਹਿ ਕੇ ਅੱਜ ਦੀ ਤਰੀਕ ਦੇ ਮੈਂ ਬੇਅਦਬੀ ਮਤਲਬ ਇੱਕ ਆਈਜੀ ਦੀ ਨੌਕਰੀ ਛੱਡੀ, ਪ੍ਰੋਮਿਸ ਕੀਤਾ ਗਿਆ, ਉਹ ਸਾਰੇ ਰੁਲ ਰੁਲ ਗਏ ਨੇ ਪ੍ਰੋਮਿਸ, ਜਾਂ ਜਿਹੜੀਆਂ ਉਮੀਦਾਂ ਜਗਾਈਆਂ ਕਿ ਪਾਰਲੀਮੈਂਟ ਵੀ ਤੁਸੀਂ ਜਿੱਤੋ, ਅਸੈਂਬਲੀ ਸਾਰਾ ਕੋਈ ਕਾਰਵਾਈ ਕਰੇਗਾ ਤੁਹਾਡੇ ਮੁਤਾਬਕ, ਉਹਦੀ ਨਹੀਂ ਹੋਈ। ਪਰ ਆਹ ਜਿਹੜੇ ਇਲਜ਼ਾਮ, ਨਸ਼ਾ ਤੇ ਵਿਕ ਹੀ ਰਿਹਾ ਗਾ, ਪਰ ਰਾਘਵ ਚੱਢੇ ਦੇ ਪੁਲਿਸ ਅਫਸਰ ਲੱਗੇ ਹੋਣ ਪੰਜਾਬ ਦੇ ਵਿੱਚ, ਇਹ ਇੱਕ ਆਪਣੇ ਆਪ 'ਚ ਵੱਡੀ ਗੱਲ ਹੈ। ਤੇ ਸਿਰਫ ਦੋ ਨਹੀਂ ਲੱਗੇ ਹੋਣੇ, 200 ਲੱਗਾ ਹੋਣਾ। ਔਰ ਜਿਹੜੀਆਂ ਬਦਲੀਆਂ ਹੁੰਦੀਆਂ ਨੇ ਉਹ ਕਿੱਥੋਂ ਹੁੰਦੀਆਂ ਨੇ, ਕਿਹਨੂੰ ਦਿਖਾਈਆਂ ਜਾਂਦੀਆਂ ਹੈਗੀਆਂ ਨੇ? ਕੀ ਜਦੋਂ ਪੁਲਿਸ ਹੈੱਡਕੁਆਟਰ ਤੋਂ ਬਦਲੀਆਂ ਹੁੰਦੀਆਂ, DSP rank ਤੋਂ ਲੈ ਕੇ ਉੱਪਰ ਤੱਕ ਤੇ ਸਰਕਾਰ ਕਰਦੀ ਹੈਗੀ ਆ, ਥੱਲੇ ਤੇ ਚਲੋ SSP ਆਪਣੇ ਲੈਵਲ ਤੇ ਇੰਸਪੈਕਟਰ ਲਾ ਦਿੰਦੇ ਨੇ, DGP ਦਫ਼ਤਰੋਂ ਚੱਲ ਗਏ ਨੇ। Above DSP, DSP, SP, AIG, IG, ADGP, DGP special ਜਿਹਨੂੰ ਲਾਉਣਾ, ਉਹ ਤੇ ਉਹਦੇ ਚ ਮਤਲਬ ਫਿਰ ਰਾਘਵ ਚੱਢਾ ਦੀ ਬੜੀ ਇੰਟਰਵੀਨ ਆ, ਬੜੀ ਦਖਲਅੰਦਾਜ਼ੀ ਆ। ਤੇ ਜੇ ਬਾਹਰਲੇ ਬੰਦੇ ਦੀ ਦਖਲਅੰਦਾਜ਼ੀ ਆ, ਮੁੱਖ ਮੰਤਰੀ ਪਹਿਲਾਂ ਵੀ ਜਿਹੜੇ ਰਹੇ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ, ਚਾਹੇ ਚਰਨਜੀਤ ਚੰਨੀ, ਚਾਹੇ ਪ੍ਰਕਾਸ਼ ਸਿੰਘ, ਇੱਕ MLA ਦੇ ਕਹਿਣ ਤੇ, ਰਾਜ ਸਭਾ ਮੈਂਬਰ ਦੇ ਕਹਿਣ ਤੇ ਲਾ ਦਿੰਦੇ ਨੇ। ਪਰ ਜੇ ਸਾਰੀ ਪੁਲਿਸ ਲੱਗੀ ਹੈ ਤੇ ਬੜੀ ਗੱਲ ਹੈ, ਕਿਉਂਕਿ ਮਸਲਾ ਬਹੁਤ ਵੱਡਾ ਉੱਠ ਖਲੋਤਾ। ਤੇ ਜਿਹੜੇ ਕਿਹਾ ਗਿਆ ਹਟਾਏ ਜਾਣ, ਉਹ ਹਟਾਏ ਨਹੀਂ ਜਾ ਰਹੇ ਹੈਗੇ। ਇਹ ਵੀ ਆਪਣੇ ਵਾਸਤੇ ਵੱਡਾ ਸਵਾਲ। ਇਸੇ ਕਰਕੇ ਵਿਰੋਧੀ ਹੁਣ ਕਹਿ ਰਹੇ ਨੇ ਕਿ ਜਵਾਬ ਦਿਓ। ਹੁਣ ਜਵਾਬ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ।
ਜੀ। ਤੀਜਾ ਮਸਲਾ ਲੋਕ ਸਭਾ ਹਲਕਾ ਬਠਿੰਡਾ ਬੜਾ ਚਰਚਾ 'ਚ ਹੈ, ਸੁਰਖੀਆਂ 'ਚ ਹੈ, ਕਿਉਂਕਿ gurmeet singh khudian ਸਾਹਿਬ ਕਰਕੇ ਵੀ ਤੇ ਹੋਰਨਾਂ MLA ਕਰਕੇ ਵੀ। ਹੁਣ ਇੱਕ ਥਾਂ ਦੇ ਉੱਤੇ ਹੋਰ ਜਿਹੜੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਉਹਦੇ ਵਿੱਚ ਇੱਕ ਬੰਦਾ ਸਵਾਲ ਕਰਦਾ ਹੈ ਮੰਤਰੀ ਸਾਹਿਬ ਨੂੰ, ਕਹਿੰਦੇ ਖੁੱਡੀਆਂ ਸਾਹਿਬ ਜਿਹੜੇ ਤੁਸੀਂ ਨਾਲ ਬਿਠਾਏ ਆ ਨਾ ਇਹ ਖੱਟੀਆਂ ਪੱਗਾਂ ਵਾਲੇ, ਇਹਨਾਂ ਨੇ ਬੜੇ ਚੰਨ ਚਾੜ੍ਹੇ ਆ, ਇਹ ਤਾਂ ਪੈਸੇ ਲੈਂਦੇ ਆ, ਹੋਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ, ਪਰ ਕਹਿੰਦੇ ਇੱਕ ਸਾਡਾ ਇਮਾਨਦਾਰ ਮੰਤਰੀ ਸੀ, ਉਹ ਤਾਂ ਤੁਸੀਂ ਲਾਹ ਕੇ ਪਰਾਂ ਕਰਤਾ। ਤੇ gurmeet singh khudian ਸਾਹਿਬ ਨੇ ਅੱਗੋਂ ਜਿੰਨੇ ਕੁ ਜਵਾਬ ਦਿੱਤੇ ਤੇ ਸਾਹਮਣੇ ਸਵਾਲ ਕਰਨ ਵਾਲਾ ਸੰਤੁਸ਼ਟ ਨਜ਼ਰ ਨਹੀਂ ਆਇਆ, ਉਹਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿਤੀਆਂ ਉਹ ਵੀ ਮੂੰਹ ਦੇ ਉੱਤੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ gurmeet singh khudian ਦਾ ਹਲਕਾ ਤਾਂ ਹੈ ਲੰਬੀ, ਜਿੱਥੇ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਹਰਾਇਆ ਔਰ ਉਸ ਤੋਂ ਬਾਅਦ ਉਹ ਵਜ਼ੀਰ ਬਣ ਗਏ ਹੈਗੇ। ਮਾਨਸਾ ਦੀ ਕਹਾਣੀ ਹੋਰ ਹੈ, ਪਰ ਜੇ ਮਾਨਸਾ ਦੇ ਲੋਕ ਇੱਕ ਕੈਬਨਿਟ ਮੰਤਰੀ ਔਰ ਇੱਕ ਉਮੀਦਵਾਰ ਦੀ ਹਾਜ਼ਰੀ ਦੇ ਵਿੱਚ ਇਹ ਕਹਿ ਰਹੇ ਨੇ ਕਿ ਸਾਡਾ ਜਿਹੜਾ ਬੰਦਾ ਇਮਾਨਦਾਰ, ਉਹਦੀ ਤੁਸੀਂ ਮੰਜੀ ਠੋਕਤੀ ਆ। ਮਾਨਸਾ ਦੇ ਲੋਕ ਤੇ ਦੇ ਗਏ ਨੇ ਉਹਨੂੰ, ਸਿੰਗਲਾ ਸਾਹਿਬ ਨੂੰ ਕਲੀਨ ਚਿੱਟ, ਕਿ ਸਾਡਾ ਭਰਾ ਤੁਸੀਂ ਠੋਕਤਾ, ਬਦਨਾਮ ਕਰਤਾ, ਤੇ ਜਿਹੜੇ ਲੁਟੇਰੇ ਨੇ, ਚੋਰ ਨੇ, ਉਹ ਤੁਹਾਡੇ ਖੱਬੇ ਸੱਜੇ ਬੈਠੇ ਨੇ ਖੱਟੀਆਂ ਪਰਨਾ ਪੱਗਾਂ ਬੰਨ੍ਹ ਕੇ। ਹੁਣ ਠੀਕ ਹੈ, gurmeet singh khudian ਸਾਹਿਬ ਨੂੰ ਵੀ ਪਤਾ ਨਾ ਸੱਚਾਈ ਕੀ ਹੈ, ਲੇਕਿਨ ਉਹ ਇੱਕ ਪੋਲੀਟੀਸ਼ੀਅਨ, ਇੱਕ ਮੰਤਰੀ ਹੋਣ ਦੇ ਨਾਤੇ, ਇੱਕ ਉਮੀਦਵਾਰ ਹੋਣ ਦੇ ਨਾਤੇ ਓਪਨ ਜਵਾਬ ਨਹੀਂ ਦੇ ਸਕੇ। ਉਹਨਾਂ ਨੇ ਤੇ ਉੱਥੋਂ ਭੱਜਣਾ ਮੁਨਾਸਬ ਸਮਝਿਆ ਗਿਆ, ਗੋਲਮੋਲ ਜਵਾਬ ਦੇਣਾ ਮੁਨਾਸਬ ਸਮਝਿਆ ਕਿ ਮੈਂ ਵੀਡੀਓ ਨਹੀਂ ਦੇਖੀ, ਮੈਨੂੰ ਪਤਾ। ਇੱਕ ਰੂਟੀਨ ਦੀ ਐਕਸਰਸਾਈਜ਼ ਆ ਜਿਹੜੀ ਉਹ ਖੁੱਡੀਆਂ ਸਾਹਿਬ ਨਿਭਾ ਕੇ ਚਲੇ ਗਏ। ਲੇਕਿਨ ਮਾਨਸਾ ਦੇ ਲੋਕਾਂ ਦਾ ਤੇ ਗੁੱਸਾ ਹੈ ਹੀ ਹੈ ਨਾ ਕਿ ਸਾਡਾ ਇੱਕ ਭਰਾ, ਔਰ ਜਦੋਂ ਸਵਾਲ ਹੈ ਕਿ ਜਦੋਂ ਸਿੰਗਲਾ ਸਾਹਿਬ ਦੇ ਨਾਲ ਇਹ ਕੁਝ ਹੋਇਆ ਪੰਜਾਬ ਸਰਕਾਰ ਦੇ ਵਿੱਚ, ਇੱਕ ਮੰਤਰੀ ਫੜਿਆ ਗਿਆ, ਉਹਨੂੰ ਜੇਲ੍ਹ ਜਾਣਾ ਪਿਆ ਗਿਆ, ਔਰ ਸੰਗਰੂਰ ਦੀ ਉਸ ਤੋਂ ਬਾਅਦ ਇਲੈਕਸ਼ਨ ਆ ਗਈ, ਬਾਣੀਆਂ ਭਾਈਚਾਰਾ ਜਿਹੜਾ ਪੰਜਾਬ ਦਾ ਉਹ ਵੀ ਖਫਾ ਹੋਏ ਸੀ, ਉਹ ਵੀ ਨਾਰਾਜ਼ ਹੋਏ ਸੀ, ਤੇ ਸ਼ਾਇਦ ਸੰਗਰੂਰ ਦੇ ਬਾਣੀਆਂ ਭਾਈਚਾਰੇ ਨੇ ਵੀ aam aadmi party ਹਰਾਈ ਸੀ, ਇਸੇ ਕਰਕੇ ਸਿਮਰਨਜੀਤ ਸਿੰਘ ਮਾਨ ਜਿੱਤ ਗਿਆ, ਕਿਉਂਕਿ ਉਹਦੇ ਸਿਮਰਨਜੀਤ ਸਿੰਘ ਮਾਨ ਨੂੰ ਸਾਰੇ ਭਾਈਚਾਰੇ ਨੇ ਵੋਟਾਂ ਪਾਤੀਆਂ। ਜਿਹੜਾ ਦੂਜਾ ਤਬਕਾ ਸੀ ਉਹ ਤੇ ਮੰਜੀ ਠੋਕਣ ਵਾਸਤੇ ਕਹਿੰਦੇ ਸੰਗਰੂਰ ਹੈ ਹੀ ਬਾਗੀਆਂ ਦਾ, ਰੈਵੋਲੂਸ਼ਨ ਜਿਹੜੇ ਕ੍ਰਾਂਤੀਕਾਰੀ ਲੋਕਾਂ ਦਾ ਲੋਕ ਸਭਾ ਸੀਟ ਆ। ਪਰ ਆ ਜਿਹੜਾ ਹੁਣ ਜਵਾਬ ਦੇਣਾ ਪਿਆ ਖੁੱਡੀਆਂ ਸਾਹਿਬ ਨੂੰ, ਇਹ ਤਾਂ ਬੜਾ ਸੀਰੀਅਸ ਆ। ਤੇ ਜੇ ਹਾਲੇ ਜਿਹੜਾ ਗੱਲ ਕਰਨ ਵਾਲਾ ਬੰਦਾ ਹੈਗਾ ਉਹ ਹਜੇ ਬਾਣੀਆਂ ਭਾਈਚਾਰੇ ਚੋਂ ਨਹੀਂ ਸੀ, ਉਹ ਤਾਂ ਲੱਗਦਾ ਕੋਈ ਕਿਸਾਨ ਭਾਈਚਾਰੇ ਚੋਂ ਜ਼ਿਮੀਂਦਾਰ ਭਰਾ ਸੀ, ਉਹਨੇ ਘੇਰ ਲਿਆ ਹੈਗਾ। ਤੇ ਕਿਉਂਕਿ ਜਿਹੜਾ ਹਿੰਦੂ ਭਾਈਚਾਰਾ, ਜਿਹੜਾ ਬਾਣੀਆਂ ਭਾਈਚਾਰਾ, ਉਹ ਮੂੰਹ ਦੇ ਨਾਲ ਵਿਗਾੜਦਾ ਨਹੀਂ ਹੈਗਾ। ਜਿਹੜੇ ਦੂਜੇ ਭਾਈਚਾਰੇ ਹੈਗੇ ਨੇ ਉਹ ਮੂੰਹ ਨਾਲ ਵਿਗਾੜ ਲੈਂਦੇ ਹੈਗੇ ਨੇ। ਤੇ ਲਾਜ਼ਮੀ ਤੌਰ ਤੇ ਜਿਹੜਾ ਉੱਥੋਂ ਦਾ ਸ਼ਹਿਰ ਦਾ ਹਿੰਦੂ ਭਾਈਚਾਰਾ ਜਾਂ ਬ੍ਰਾਹਮਣ ਭਾਈਚਾਰਾ ਜਾਂ ਬਾਣੀਆਂ ਭਾਈਚਾਰਾ ਹੈਗਾ, ਉਹ ਬਟਨਾਂ ਦੇ ਨਾਲ ਵਿਗਾੜੂਗਾ, ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ, ਕਿਉਂਕਿ ਮੂੰਹ ਫੱਟ ਘੱਟ ਹੁੰਦੇ ਨੇ, ਪਰ ਇਹ ਕਹਿੰਦੇ ਕਿ ਇਹਨਾਂ ਮੌਕਾ ਆਉਣ ਤੋਂ ਫਿਰ ਹੀ ਸੱਟ ਮਾਰਾਂਗੇ। ਤੇ ਉਹ ਲੱਗਦਾ ਕਿ ਉਹ ਗੁੱਝੀ ਸੱਟ ਮਾਰਨਗੇ, ਉਹ ਗੁੱਝੀ ਸੱਟ ਮਾਰਨਗੇ, ਇਟ ਮੀਨ ਕਿ ਉੱਥੇ aam aadmi party ਦਾ ਨੁਕਸਾਨ ਹੋਊਗਾ, ਕਿਉਂਕਿ ਉਸ ਤੋਂ ਬਾਅਦ ਕੁਝ ਹੋਇਆ ਨਹੀਂ ਕਿ ਉਹਨਾਂ ਨੂੰ ਤੁਸੀਂ ਜਾਂ ਤੇ ਜੇ ਵਾਕਈ aam aadmi party ਕੱਟੜ ਇਮਾਨਦਾਰ ਸੀ ਤੇ ਵਿਜੇ ਸਿੰਗਲਾ ਸਾਹਿਬ ਨੂੰ ਪਾਰਟੀ ਚੋਂ ਬਾਹਰ ਕੱਢ ਦਿੰਦੇ। ਤੁਸੀਂ ਪਾਰਟੀ 'ਚ ਵੀ ਰੱਖਿਆ, ਉਹ ਜਲੀਲ ਵੀ ਹੋ ਗਏ।
ਅਦਾਲਤ 'ਚ ਘੱਟੋ ਘੱਟ ਉਹ ਸਬੂਤ ਵਾਲੀ ਆਡੀਓ ਹੀ ਪੇਸ਼ ਕਰ ਦਿੰਦੇ।
ਆਡੀਓ ਵੀ ਨਹੀਂ ਪੇਸ਼ ਹੋਈ। ਕੁਝ ਨਾ ਤਾਂ ਕੁਝ ਕਰਦੇ ਨਾ ਵੀ ਵਾਕਈ ਲੋਕਾਂ ਨੂੰ ਪਤਾ ਲੱਗਦਾ ਕਿ ਹਾਂ ਇਹਨੇ ਪੈਸੇ ਲਏ ਨੇ, ਮੰਗੇ ਨੇ। ਉਹ ਹੁਣ ਉਹ ਲੋਕਾਂ ਨੂੰ ਤਾਂ ਗੁੱਸਾ ਹੈ ਵੀ ਅਸੀਂ ਮਾਨ ਦੇ ਨਾਲ ਜਿਤਾਇਆ। ਉਹ ਲੋਕੀ ਮਾਨਸਾ ਵਾਲੇ ਲੋਕ ਤੇ ਵੀ ਪਛਤਾਉਂਦੇ ਹੋਣਗੇ ਨਾ ਕਿ ਜਿਹਨੂੰ ਅਸੀਂ ਜਿਤਾਇਆ ਉਹਦੀ ਸਰਕਾਰ ਨੇ ਮੰਜੀ ਠੋਕ ਦਿੱਤੀ, ਤੇ ਜਿਹਨੂੰ ਅਸੀਂ ਹਰਾਇਆ ਸਿੱਧੂ ਮੂਸੇਵਾਲਾ, ਉਹਦੀ ਗੈਂਗਸਟਰਾਂ ਨੇ ਮੰਜੀ ਠੋਕ ਦਿੱਤੀ, ਕਿਉਂਕਿ ਸਰਕਾਰ ਨੇ ਸਿਕਿਉਰਿਟੀ ਜਿਹੜੀ ਘਟਾਉਣੀ ਸੀ ਤੇ ਲੀਕ ਕਰ ਦਿੱਤੀ ਸਰਕਾਰ ਦੇ ਕੁਝ ਲਾਪਰਵਾਹ ਬੰਦਿਆਂ ਨੇ। ਦੋਨੇ ਪਾਸੇ ਗਏ ਨਾ ਵੀ ਜਿਹੜਾ ਜਿੱਤਿਆ ਉਹ ਸਰਕਾਰ ਨੇ ਮੰਜੀ ਠੋਕਤੀ, ਜਿਹੜਾ ਹਾਰਿਆ ਮਾਨਸੇ ਦੇ ਲੋਕਾਂ ਨੇ ਹਰਾਇਆ ਉਹਦੀ ਗੈਂਗਸਟਰਾਂ ਨੇ ਉਹਨੂੰ ਮਾਰ ਦਿੱਤਾ ਹੈਗਾ, ਉਹਦੇ ਤੇ ਵੀ ਇਲਜ਼ਾਮ ਲੱਗਦੇ। ਬਲਕੌਰ ਸਿੰਘ ਸਿੱਧੂ ਸਾਹਿਬ ਅੱਜ ਵੀ ਕਹਿ ਰਹੇ ਨੇ ਕਿ ਸਰਕਾਰ ਜ਼ਿੰਮੇਵਾਰ ਹੈ, ਉਹ ਜਿਹਨਾਂ ਨੇ ਖਬਰਾਂ ਲੀਕ ਕੀਤੀਆਂ ਉਹ ਜ਼ਿੰਮੇਵਾਰ ਹੈ। ਹੁਣ ਇਹ ਕਰਕੇ ਨਾ ਹੁਣ ਉਹ ਜਿਹੜੇ ਕਿਸਾਨਾਂ ਨੇ ਘੇਰਿਆ ਹੈਗਾ, ਕਿਉਂਕਿ ਜਿਹੜਾ ਕਿਸਾਨ ਆ ਉਹ ਇੱਕ ਫਾਈਟਰ ਆ, ਜਿਹੜਾ ਦੂਜਾ ਭਾਈਚਾਰਾ ਉਹ ਕਹਿੰਦੇ ਆਪਾਂ ਲੜ ਨਹੀਂ ਸਕਦੇ ਹੈਗੇ, ਕਿਉਂਕਿ ਬਹੁਤਾ ਜਿਹੜੇ ਵਪਾਰੀ ਲੋਕ ਹੁੰਦੇ ਨੇ ਉਹ ਇੰਨਾ ਨਹੀਂ ਲੜ ਸਕਦੇ ਹੈਗੇ, ਸਰਕਾਰ ਨਾਲ ਕੀ ਆਪਾਂ ਮੱਥਾ ਲਾਉਣਾ ਹੈਗਾ। ਪਰ ਕਿਸਾਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਪਰ ਉਹ ਜਿਹੜਾ ਜੇ ਇੱਕ ਆਮ ਬੰਦੇ ਦੇ ਦਿਲ ਦੇ ਵਿੱਚ ਗੁੱਸਾ, ਇਟ ਮੀਨ ਕਿ ਉੱਥੋਂ ਦਾ ਜਿਹੜਾ ਸ਼ਹਿਰ ਦਾ ਸ਼ਹਿਰੀ ਆ, ਵਪਾਰੀ ਆ, ਚਾਹੇ ਉਹ ਬ੍ਰਾਹਮਣ ਭਾਈਚਾਰਾ, ਚਾਹੇ ਉਹ ਦੂਜਾ ਬਾਣੀਆਂ ਭਾਈਚਾਰਾ ਹੈਗਾ, ਉਹ ਤਾਂ ਫਿਰ ਸਬਕ ਦੇਣਗੇ। ਇਸੇ ਕਰਕੇ ਖੁੱਡੀਆਂ ਸਾਹਿਬ ਨੂੰ ਕੋਈ ਜਵਾਬ ਨਹੀਂ ਆਇਆਗਾ। ਤੇ ਮਾਨਸਾ ਜਿਹੜਾ ਵਾ ਉਹ ਵੀ ਕ੍ਰਾਂਤੀਕਾਰੀ ਲੋਕ ਨੇ, ਉਹ ਫਿਰ ਜਿੱਥੇ ਇੱਕ ਵਾਰ ਅੰਗਦ ਦੇ ਪੈਰ ਵਾਂਗੂ ਜਿੱਥੇ ਪੈਰ ਲਾ ਦੇ ਨਾ, ਫਿਰ ਪੁੱਟਿਆ ਨਹੀਂ ਜਾਣਾ ਹੈਗਾ।
ਇੱਕ ਇਹਦੇ ਵਿੱਚ ਨੋਟ ਕਰਨ ਵਾਲੀ ਦਿਲਚਸਪ ਗੱਲ ਇਹ ਵੀ ਹੈ ਨਾ, ਸਿੰਗਲਾ ਸਾਹਿਬ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਕੁ ਮੀਟਿੰਗਾਂ ਅਟੈਂਡ ਕੀਤੀਆਂ, ਦੂਰੀ ਬਣਾਈ ਰੱਖੀ। ਉਧਰੋਂ ਬਠਿੰਡਾ ਦਿਹਾਤੀ ਤੋਂ ਜਿਹੜੇ ਹੈਗੇ ਆ ਉਹ ਰਤਨ, ਉਹ ਵੀ ਇਸੇ ਭ੍ਰਿਸ਼ਟਾਚਾਰ ਵਾਲੇ ਮਾਮਲੇ ਦੇ ਵਿੱਚ ਫੜੇ ਗਏ ਸੀ, ਉਹਨਾਂ ਨੇ ਵੀ ਦੂਰੀ ਬਣਾ ਲਈ ਸੀ ਕਿਉਂਕਿ ਉਹਨਾਂ ਦੀ ਨਹੀਂ ਸੀ ਚੱਲਦੀ, ਉਹਨਾਂ ਦੇ ਵੀ ਕਹਿੰਦੇ ਪਾਵਰਾਂ ਘਟਾ ਦਿੱਤੀਆਂ ਗਈਆਂ। ਤੇ ਕਿਤੇ ਨਾ ਕਿਤੇ ਮੰਤਰੀ gurmeet singh khudian ਨੂੰ ਉਮੀਦਵਾਰ ਵਜੋਂ ਇਹ ਵੀ ਦੋ ਘਾਟੇ ਝੱਲਣੇ ਪੈਣੇ ਇਹਨਾਂ ਦੋ ਹਲਕਿਆਂ 'ਚ।
ਬਹੁਤ ਜ਼ਿਆਦਾ ਅਸਰ ਪੈਂਦਾ ਨਾ ਕਿ ਮੰਨ ਲਓ ਕਿ ਉੱਥੇ ਜੇ ਤੁਹਾਡੀ ਉਹ ਮਾਨਸੇ ਮੀਟਿੰਗ ਦੇ ਵਿੱਚ ਤੁਹਾਡਾ MLA ਨਹੀਂ ਹੈ ਜਾਂ ਬਠਿੰਡਾ ਦਿਹਾਤੀ ਦੇ ਵਿੱਚ ਅਮਿਤ ਰਤਨ ਨਹੀਂ ਉਸ ਮੀਟਿੰਗ ਦੇ ਵਿੱਚ ਹੁੰਦਾ, ਤੇ ਲੋਕ ਵੀ ਕਹਿਣਗੇ ਜਦੋਂ ਇਹਨਾਂ ਨੇ MLA ਨਹੀਂ ਬਿਠਾਇਆ ਤੇ ਅਸੀਂ ਕਿਹਨੂੰ ਫੜਾਂਗੇ ਬਾਅਦ ਚ? ਕਿਉਂਕਿ ਮੰਨ ਕੇ ਚੱਲਦੇ ਕਿ ਜੇ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ gurmeet singh khudian, ਤੇ ਫਿਰ ਕਿਹਨੂੰ ਫੜਾਂਗੇ ਅਸੀਂ? ਅਸੀਂ ਮਾਨਸੇ ਤੋਂ ਲੰਬੀ ਤੇ ਨਹੀਂ ਜਾ ਸਕਦੇ, ਅਸੀਂ ਤੇ ਆਪਣੇ MLA ਨੂੰ ਹੀ ਕਵਾਂਗੇ ਨਾ। ਤੇ ਉਹ ਜਿਹੜੇ ਉਹ ਘਾਟਾ ਤੇ ਪੈਂਦਾ ਹੀ ਹੈਗਾ, ਕਿਉਂਕਿ ਜੇ ਤੁਹਾਡਾ ਉਸ ਇਲਾਕੇ ਦਾ ਬੰਦਾ ਨਹੀਂ ਹੈ, ਨੁਮਾਇੰਦਗੀ ਜਿਹੜੀ ਹੈ, ਪਰ ਤੁਸੀਂ ਉਹਨੂੰ ਕੰਨੀ ਕਤਰਾ ਰਹੇ, ਜੋ ਤੁਹਾਡੇ ਤੋਂ ਕੰਨੀ ਕਤਰਾ ਰਿਹਾ ਸਰਕਾਰ ਤੋਂ, ਉਹ ਲਾਸ ਹੁੰਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਇੱਕ ਵੋਟ ਦੀ ਵੀ ਕੀਮਤ ਪੈਂਦੀ ਹੈਗੀ ਆ। ਇਹ ਤੇ ਇੱਥੇ ਤੇ ਹਜ਼ਾਰਾਂ ਵੋਟਾਂ ਦਾ ਸਵਾਲ ਹੈਗਾ। ਹੁਣ ਸਵਾਲ ਹੈ ਕਿ ਜਿਹੜੇ ਸਿੰਗਲਾ ਸਾਹਿਬ ਆ, ਸਿੰਗਲਾ ਸਾਹਿਬ ਦਾ ਤੇ ਰੌਲਾ ਪੈ ਗਿਆ, ਜਿਹੜੇ ਨਾਲ ਉਹ ਕਹਿੰਦੇ ਕਿ ਤੁਹਾਡੇ ਸੱਜੇ ਖੱਬੇ ਖੱਟੇ ਪਰਨੇ ਵਾਲੇ ਬੈਠੇ, ਉਹਨਾਂ ਦੀ ਵੀਡੀਓ ਵਾਇਰਲ, 1.5 ਲੱਖ ਦੇ ਵਿੱਚੋਂ ਬਦਲੀਆਂ ਕਰਵਾਉਂਦੇ ਫਿਰਦੇ ਹੈਗੇ ਨੇ, ਉਹ ਤੁਸੀਂ ਬਿਠਾਏ ਹੈਗੇ ਨੇ ਲੀਡਰ ਦੇ ਤੌਰ ਤੇ। ਉਹ ਇਸੇ ਕਰਕੇ ਲੋਕਾਂ ਨੂੰ ਗੁੱਸਾ ਹੈਗਾ ਕਿ ਬੈਠਣਾ ਤੇ ਚਾਹੀਦਾ ਸੀ ਇੱਥੇ MLA, ਬਿਠਾ ਲਏ ਤੁਸੀਂ ਲੁਟੇਰੇ ਠੱਗ। ਤੇ ਹੋ ਸਕਦਾ ਕਿ ਪਿੱਛੇ ਜੇ ਖਬਰਾਂ ਵੀ ਆਈ ਕਿ ਸਿੰਗਲਾ ਸਾਹਿਬ ਵੀ ਨਾਰਾਜ਼ ਸੀ ਕਿ ਉੱਥੇ ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈਗੀ ਆ, ਤੇ ਜੇ ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਤੇ ਫਿਰ ਤੁਹਾਡਾ ਉੱਥੋਂ ਲਾਜ਼ਮੀ ਤੌਰ ਤੇ ਨੁਕਸਾਨ ਹੋਣ ਦੇ ਜ਼ਿਆਦਾ ਚਾਂਸ ਨੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਇਹਨਾਂ ਚਲੰਤ ਮੁੱਦਿਆਂ ਦੇ ਬਾਰੇ ਤੁਹਾਡੀ ਕੀ ਸਮਝ ਕਹਿੰਦੀ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।